ਜੋ ਵੀ ਲੈ ਨਹੀਂ, ਉਹਨਾਂ ਨੂੰ ਨਾਲ ਲਈ ਫਿਰਦੇ ਆ।
ਇਹ ਕਿਹੜਾ ਰਾਈਟ ਦਿੱਤਾ ਸਰ ਤੁਹਾਨੂੰ ਵੀ ਤੁਸੀਂ ਮਦਾਈ ਪਾਰਟੀ ਨੂੰ ਨਾਲ ਲੈ ਕੇ ਫਿਰੋ?
ਪਹਿਲਾਂ ਦੱਸੋ, ਚਾਰ ਸੌ ਪੰਜਾਹ ਹੈ ਨਹੀਂ ਉਹਨਾਂ ਤੇ? ਮਦਾਈ ਚਾਰ ਸੌ ਪੰਜਾਹ ਵਾਲਾ, ਤਿੰਨ ਸੌ ਤੇਈ ਵਾਲਾ, ਸੱਤ ਸੌ ਇਕਵੰਜਾ ਵਾਲਾ, ਉਹਨੂੰ ਗੱਡੀ 'ਚ ਬਿਠਾ ਲਈ ਫਿਰਦਾ। ਕਿਉਂ ਕਿ ਪੈਸੇ ਲੈ ਕੇ।
ਚਾਬੀ ਇਹਦੇ ਕੋਲ ਸੀ।
ਹੈ ਚਾਬੀ ਤੁਹਾਡੇ ਕੋਲ ਸੀ, ਤੁਹਾਡੇ ਸਾਹਮਣੇ ਕਿਰਪਾਨਾਂ ਰੱਖ ਕੇ ਆਏ, ਤੁਹਾਡੇ ਨਾਲ ਗੱਡੀ ਆ।
ਧੱਕੇ ਨਾਲ ਗੱਡੀ ਲੈ ਚੱਲਿਆ, ਮੈਂ ਨਹੀਂ ਲੈਣ ਜਾਣ ਦਿੱਤੀ ਗੱਡੀ।
ਮੇਰੀ ਗੱਲ ਸੁਣ ਲੈ, ਸਾਰਾ ਕਸੂਰ ਇਹਦਾ।
ਗੱਡੀ 'ਚ ਹਥਿਆਰ ਵਿੱਚੋਂ ਪਏ ਜੀ, ਗੱਡੀ ਬਾਹਰ ਖੜੀ ਆ, ਹਥਿਆਰ ਵਿੱਚੋਂ।
ਚਾਰ ਸੌ ਪੰਜਾਹ ਵਾਲਾ ਬੰਦਾ, ਇੱਕ ਮਿੰਟ, ਚਾਰ ਸੌ ਪੰਜਾਹ ਵਾਲਾ ਬੰਦਾ ਨਾਲ, ਤੇਈ ਵਾਲਾ ਨਾਲ, ਸੱਤ ਸੌ ਇਕਵੰਜਾ ਵਾਲਾ ਨਾਲ, ਉਹਨਾਂ ਨੂੰ ਨਾਲ ਲਈ ਫਿਰਿਆ ਫਿਰਦਾ। ਜਿਹੜੇ ਜਿਹੜੇ ਹੁਸ਼ਿਆਰਪੁਰ ਤੋਂ ਨਾਲ ਚੱਕੀ ਫਿਰਦਾ, ਫੇਰ ਅਸਲਾ ਰਖਾਈ ਫਿਰਦਾ ਵਿੱਚ ਵੀ ਉਹਨਾਂ ਨੂੰ ਜਾ ਕੇ ਕੁੱਟਣਾ ਆ। ਸਾਰਾ ਕਸੂਰ ਇਹ ਥਾਣੇਦਾਰ ਦਾ।
ਘੇਰਾ ਘੇਰਾ ਘੇਰਾ, ਹੁਸ਼ਿਆਰਪੁਰ ਤੋਂ ਨਵਾਂ ਸ਼ਹਿਰ ਆਰੋਪੀਆਂ ਨੂੰ ਫੜਨ ਗਈ ਪੁਲਿਸ ਨੂੰ ਹੀ ਪੈ ਗਿਆ ਘੇਰਾ, ਕਿਉਂਕਿ ਪੁਲਿਸ ਤੇ ਇਲਜ਼ਾਮ ਹੈ ਕਿ ਉਹ ਨਾਲ ਐਸੀ ਗੱਡੀ ਲੈ ਆਈ ਜਿਸ ਦੇ ਵਿੱਚ ਹਮਲਾਵਰ ਤੇ ਹਥਿਆਰ ਮੌਜੂਦ ਸੀ, ਯਾਨੀ ਕਿ ਦੂਸਰੇ ਧਿਰ ਨੂੰ ਨਾਲ ਲੈ ਕੇ ਰੇਡ ਕਰਨ ਦਾ ਇਲਜ਼ਾਮ ਪੁਲਿਸ ਤੇ ਲੱਗਾ, ਜਿਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੋ ਗਏ ਤੇ ਪੁਲਿਸ ਮੁਲਾਜ਼ਮਾਂ ਨੂੰ ਘੇਰਾ ਪਾ ਲਿਆ। ਦਰਅਸਲ ਦੋ ਧਿਰਾਂ 'ਚ ਲੜਾਈ ਝਗੜੇ ਦਾ ਮਾਮਲਾ ਹੁਸ਼ਿਆਰਪੁਰ ਪੁਲਿਸ ਕੋਲ ਆਇਆ ਸੀ। ਇਸ ਮਸਲੇ 'ਚ ਕ੍ਰੋਸ ਮੁਕੱਦਮਾ ਦਰਜ ਹੋਇਆ ਸੀ। ਇੱਕ ਪੱਖ ਦੀ ਗ੍ਰਿਫਤਾਰੀ ਵਾਸਤੇ ਨਵਾਂ ਸ਼ਹਿਰ 'ਚ ਪੈਂਦੇ ਇੱਕ ਪਿੰਡ 'ਚ ਪਹੁੰਚੀ ਸੀ ਹੁਸ਼ਿਆਰਪੁਰ ਪੁਲਿਸ। ਇਸ ਦੌਰਾਨ ਇਲਜ਼ਾਮ ਹੈ ਕਿ ਪੁਲਿਸ ਨੇ ਜਿਸ ਨੂੰ ਫੜਿਆ ਉਸ ਮੁੰਡੇ ਨੂੰ ਹੱਥਕੜੀ ਲਾਤੀ ਤੇ ਨਾਲ ਹੀ ਜਿਸ ਦੂਸਰੇ ਧਿਰ ਨੂੰ ਪੁਲਿਸ ਨਾਲ ਲੈ ਕੇ ਆਈ ਸੀ ਉਹਨਾਂ ਨੇ ਉਸ ਮੁੰਡੇ ਤੇ ਹਮਲਾ ਕਰਤਾ, ਜਿਸ ਤੋਂ ਬਾਅਦ ਪਿੰਡ ਦੇ ਲੋਕ ਜਮ੍ਹਾਂ ਹੋ ਗਏ ਤੇ ਭੜਕ ਗਏ। ਉਹਨਾਂ ਨੇ ਪੁਲਿਸ ਨੂੰ ਮੌਕੇ ਤੇ ਬਹਾ ਲਿਆ ਤੇ ਨਾਲ ਹੀ ਆਪਣੇ ਸ਼ਹਿਰ ਦੀ ਪੁਲਿਸ ਨੂੰ ਖਬਰ ਕਰ ਦਿੱਤੀ ਤੇ ਲੋਕਾਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਨੇ ਇਹ ਧੱਕਾ ਕੀਤਾ। ਸੋ ਕੀ ਹੈ ਪੂਰਾ ਮਾਮਲਾ, ਮੌਕੇ ਤੇ ਕੀ ਕੁਝ ਹੋਇਆ ਉਹ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਇਹ ਜਿਹੜੀ ਵਾਰਦਾਤ ਹੈਡੋਬੇ ਤੋਂ ਹੋਈ ਹੈ, ਇਹਦੇ ਬਾਰੇ ਦੱਸੋ ਵੀ ਕੀ ਗੱਲਬਾਤ ਹੋਈ ਹੈ।
ਹਾਂਜੀ ਹਾਂਜੀ। ਸਾਨੂੰ ਟਾਈਮ ਦਾ ਤਾਂ ਬਾਈ ਜੀ ਪਤਾ ਨਹੀਂ ਹੈਗਾ ਫਿਲਹਾਲ। ਸਾਨੂੰ ਸਵੇਰੇ ਸਾਡੇ ਪਰਿਵਾਰ ਆਏ, ਜਿੱਥੇ ਆਪਾਂ ਖੜੇ ਆ, ਇਹ ਚੌਹਾਨ ਪਰਿਵਾਰ ਹੈ, ਇਹ ਕੋਈ ਹੁਸ਼ਿਆਰਪੁਰ ਦੇ ਬਾਜ਼ੀਗਰ ਨਹੀਂ ਹੈਗੇ, ਇਹ ਹੈਗੇ ਨਵਾਂ ਸ਼ਹਿ- ਆਪਣੇ ਰੋਪੜ ਤੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ। ਇਹਨਾਂ ਮੁਲਾਜ਼ਮਾਂ ਨੇ ਪਤਾ ਨਹੀਂ ਕੀ ਸੋਚ ਕੇ ਆਪਣੇ ਮਨ ਦੇ ਵਿੱਚ ਇਹ ਆ ਗਿਆ ਵੀ ਚਲੋ ਕੋਈ ਗੱਲ ਨਹੀਂ, ਤੇ ਜੋ ਮਨ ਚ ਆਉਂਦਾ ਧੱਕਾ ਕਰਿਆ ਉਹ। ਸਾਨੂੰ ਅਜੇ ਹੁਣ ਅਸੀਂ ਪਹੁੰਚੇ ਹੀ ਆ, ਸਾਨੂੰ ਪਤਾ ਲੱਗਿਆ ਵੀ ਆਹ ਮੋਬਾਈਲ ਤੇ ਚਾਬੀ ਉਹਨਾਂ ਗੁੰਡਿਆਂ ਦੀ ਹੈ ਜਿਹੜੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਆਏ ਆ, ਵਿੱਚ ਕੋਈ ਅਸਲਾ ਹਥਿਆਰ ਵੀ ਪਿਆ ਜੇ, ਉਹ ਤੁਸੀਂ ਆਪ ਚੈੱਕ ਕਰ ਲਿਓ। ਤੇ ਅਸੀਂ ਇਹਨਾਂ ਕੋਲੋਂ ਹੁਣ ਜਿਹੜਾ ਪ੍ਰਸ਼ਾਸਨ ਹੈ ਕੋਈ ਇਹੀ ਮੰਗ ਕਰਦੇ ਹਾਂ ਵੀ ਜੇ ਇਹਨਾਂ ਦੀ ਕੋਈ ਕਾਰਵਾਈ ਬਣਦੀ ਆ ਮੁਲਾਜ਼ਮਾਂ ਦੇ, ਇਹਨਾਂ ਦੀ ਵੀ ਕੀਤੀ ਜਾਵੇ ਜਿਹੜੇ ਨਜਾਇਜ਼ ਆਏ ਆ, ਤੇ ਜਿਹੜੇ ਨਾਲ ਗੁੰਡੇ ਲੈ ਕੇ ਆਏ ਉਹਨਾਂ ਨੂੰ ਪੇਸ਼ ਕਰਨਾ ਇੱਥੇ ਲਿਆ ਕੇ। ਇਹ ਤਾਂ ਨਿਬੜਨਾ, ਇਹ ਕੰਮ ਨਹੀਂ ਤਾਂ ਵੱਧ ਜਾਣਾ, ਨਹੀਂ ਤਾਂ ਅਸੀਂ ਥੋੜ੍ਹੇ ਦੇਰ ਦੇ ਵਿੱਚ ਧਰਨਾ ਦੇਵਾਂਗੇ ਰੋਡ ਤੇ। ਸਾਡੀ ਤਿਆਰੀ ਹੈ, ਅਸੀਂ ਜੋ ਕਾਰਵਾਈ ਅਸੀਂ ਉੱਥੇ ਰੋਡ ਤੇ ਜਾ ਕਰ ਦੇਣੀ ਆ। ਫਿਰ ਪ੍ਰਸ਼ਾਸਨ ਇਹ ਨਾ ਕਹੇ ਵੀ ਇਹਨਾਂ ਨੇ ਕੀ ਕੀਤਾ। ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਵਿੱਚੇ ਪੁਲਿਸ ਮੁਲਾਜ਼ਮਾਂ ਤੇ ਤੇ ਵਿੱਚੇ ਜਿਹੜੇ ਨਾਲ ਦੋਸ਼ੀ ਆਏ ਨੇ। ਕੋਈ ਇਤਲਾਹ ਨਹੀਂ ਦਿੱਤੀ ਹੈਗੀ।
ਉਹ ਉਹ ਜਿਹੜੇ ਬੰਦੇ ਲੜੇ ਆ, ਲੜਾਈ ਇਹਨਾਂ ਦੀ ਹੋਈ ਹੈ, ਇਹ ਉਹਨਾਂ ਨੂੰ ਨਾਲ ਲੈ ਕੇ ਆਈ ਹੈ ਪੁਲਿਸ ਪਾਰਟੀ?
ਹਾਂਜੀ ਹਾਂਜੀ। ਜੋ ਦੱਸਣ ਦੇ ਅਨੁਸਾਰ ਆਇਆ ਵੀ ਉਹ ਜਿਹੜੇ ਬੰਦੇ ਦੋਸ਼ੀ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਹੋਏ ਨਾਲ, ਉਹ ਉਸੇ ਬੰਦਿਆਂ ਨੇ ਇੱਕ ਹੋਰ ਕੀਤਾ। ਇਹ ਜਿਹੜਾ ਪੁਲਿਸ ਮੁਲਾਜ਼ਮ ਹੈ, ਇਹਨੇ ਜਦੋਂ ਹੱਥਕੜੀ ਲਾਈ ਆ, ਸਭ ਤੋਂ ਦੁਖਦਾਰੀ ਗੱਲ ਕਰਨ ਵਾਲੀ ਇਹ ਹੈ ਜਿਹੜੀ ਕਿ ਉਹਨਾਂ ਨੇ ਹੱਥਕੜੀ ਲਾਉਣ ਤੋਂ ਬਾਅਦ ਵਿਚਾਰੇ ਨੂੰ ਕੁੱਟਦੇ ਰਹੇ ਆ। ਔਰ ਜਿਹੜੇ ਬੰਦਿਆਂ ਪਰ ਪਰਚਾ ਹੋਇਆ, ਜਿਨ੍ਹਾਂ ਬੰਦਿਆਂ ਦੇ ਅ, ਧਾਰਾ ਲੱਗੀਆਂ ਹੋਈਆਂ, ਉਹ ਸਾਰੇ ਬੰਦੇ ਨਾਲ ਇਹਨਾਂ ਦੇ ਹੋ ਕੇ ਉਹਦੀ ਕਟਾਈ ਕਰਦੇ ਰਹੇ ਆ।
ਇੱਕ ਆਲਟੋ ਕਾਰ ਆ ਬਾਹਰੋਂ ਚ ਹਥਿਆਰ ਪਏ ਆ, ਉਹ ਕਿਹਦੀ ਆ?
ਔਰ ਚਲੋ ਕੋਈ ਗੱਲ ਨਹੀਂ, ਉਹ ਅਸੀਂ ਅ, ਦੇਖ ਰਹੇ ਆ।
ਹਜੇ ਇਹ ਜਿਹੜਾ ਮੋਬਾਈਲ ਤੇ ਆ ਮੇਰੇ ਖਿਆਲ ਆਟੋ ਦੀ ਚਾਬੀ ਮੈਨੂੰ ਦਿੱਤੀ ਹੈ, ਕਿਉਂਕਿ ਇਹਨਾਂ ਨੇ ਪਰਿਵਾਰ ਨੇ ਸਾਨੂੰ ਮੁੱਖ ਸਮਝਿਆ ਸੀ, ਇਸ ਕਰਕੇ ਆ ਆਪਣੇ ਕੋਲ ਫੜ ਲਈ ਆ। ਜਦੋਂ ਕੋਈ ਵਧੀਆ ਅਫਸਰ ਆਊਗਾ, ਕੋਈ ਐਸਐਚਓ ਰੈਂਕ ਜਾਂ ਕੋਈ ਡੀਐਸਪੀ ਸਾਹਿਬ ਨੂੰ ਦਵਾਂਗੇ, ਜੋ ਵੀ ਚੀਜ਼ ਹੋਈ ਪ੍ਰੂਫ ਦਵਾਂਗੇ। ਐਦਾਂ ਅਸੀਂ ਨਹੀਂ ਕਿਸੇ ਦੇ ਹੱਥ ਦਵਾਂਗੇ, ਕਿਉਂਕਿ ਇਹਦੇ ਜੋ ਡਾਟਾ ਇਹ ਡਿਲੀਟ ਕਰ ਦੇਣਗੇ, ਆਪਣੇ ਕੋਲ ਕੀ ਪ੍ਰੂਫ ਰਹੂਗਾ? ਸਾਰਾ ਕੁਝ ਇਹਦੇ 'ਚ ਲਿਖਿਆ ਹੋਇਆ ਨਾ, ਰਿਕਾਰਡਿੰਗਾਂ ਨੇ। ਕਿਉਂਕਿ ਸਾਨੂੰ ਇਹ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਫੋਨ ਕਰਕੇ ਕਿਹਾ ਵੀ ਹੋਰ ਗੁੰਡੇ ਬੁਲਾ ਲਓ। ਸਾਨੂੰ ਉੱਥੋਂ ਹੀ ਮੈਸੇਜ ਆ ਰਹੀ ਵੀ ਕੋਈ ਮੁੰਡੇ ਆ ਰਹੇ ਆ, ਕੋਈ ਗੱਲ ਨਹੀਂ, ਉਹਨਾਂ ਨੂੰ ਆ ਲੈਣ ਦਿਓ, ਅਸੀਂ ਵੀ ਦੇਖਾਂਗੇ ਤੇ ਇਹ ਮੁਲਾਜ਼ਮ ਵੀ ਦੇਖਣਗੇ।
ਪਰ ਪ- ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਕਹਿੰਦੀ ਸਾਡੇ ਮੁਲਾਜ਼ਮ ਬਹੁਤ ਵਧੀਆ ਕੰਮ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਜੀ, ਆਹ ਵਧੀਆ ਹੀ ਹੈ ਜੀ। ਜਿਹੜਾ ਕਿ ਸਾਡੇ ਇੱਕ ਹੈਡੋ ਬੇਟ ਹੈ ਇੱਥੇ, ਆਮ ਇੱਕ ਜ਼ਿਮੀਂਦਾਰ ਜਿਹੜੇ ਬੰਦੇ ਨੇ, ਇਹ ਜ਼ਿਮੀਂਦਾਰ ਬੰਦੇ ਨੇ, ਇਹਨਾਂ ਕੋਈ ਇਹਨਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਤਾਂ ਆਮ ਘਰਾਂ ਦੇ ਸਾਦੇ ਬੰਦੇ ਨੇ ਜਿਨ੍ਹਾਂ ਦੇ ਘਰੇ ਆ ਕੇ ਇਹਨਾਂ ਤੜਕੇ ਰੇਡ ਕਰਤੀ ਆ। ਇੰਨੇ ਇੱਥੇ ਕ੍ਰਾਈਮ ਹੋ ਰਹੇ ਆ, ਇੰਨਾ ਇੱਥੇ ਦੋਸ਼ੀ ਘੁੰਮ ਰਹੇ, ਉਹਨਾਂ ਦੇ ਫੜ ਨਹੀਂ ਸਕਦੇ। ਇਹਨਾਂ ਨੇ ਪਤਾ ਨਹੀਂ ਹੁਣ ਕੀ ਕੀਤਾ ਕੀ ਨਹੀਂ, ਬਾਕੀ ਜੋ ਕਾਰਵਾਈ ਜੋ ਕਰਾਂਗੇ ਕੋਈ ਨਹੀਂ।
ਨੇ ਕਿਹਾ ਇਹਨਾਂ ਦਾ ਕੇਸ ਸੀਗਾ ਸਰ, ਮੰਦਰ 'ਚ ਮੱਥਾ ਟੇਕਣ ਗਏ, ਇਸ ਮੁਲਾਜ਼ਮ ਨੇ ਖੜ ਕੇ ਉਸ ਬੰਦੇ ਦੇ ਲੱਤ ਤੇ ਡਾਂਗ ਮਾਰੀ ਔਰ ਉਹਦਾ ਉਹ ਬੰਦਾ ਬੇਹੋਸ਼ ਹੋ ਗਿਆ। ਅਸੀਂ ਉਸ ਬੇਹੋਸ਼ ਬੰਦੇ ਨੂੰ ਜਾ ਕੇ ਅਸੀਂ ਚੱਕ ਕੇ ਮਤਲਬ ਕਿ ਉਹਨੂੰ ਉਠਾਇਆ। ਬਹੁਤ ਬੁਰੀ ਤਰ੍ਹਾਂ ਇਹਨੇ ਨਾਲ ਹੋ ਕੇ ਇਸ ਮੁਲਾਜ਼ਮ ਨੇ ਉਸ ਬ- ਉਸ ਬ- ਬੰਦੇ ਨੂੰ ਇਹਨੇ ਕਟਾਇਆ। ਮੈਨੂੰ ਨਹੀਂ ਪਤਾ, ਉਹਦਾ ਨਾਮ ਨਹੀਂ ਪਤਾ ਉਹਦਾ, ਉਹਦਾ ਸਾਡਾ ਹੈਗਾ ਰਿਸ਼ਤੇਦਾਰੀ ਹੈ, ਪਰ ਇਹਨੇ ਬੁਰੀ ਤਰ੍ਹਾਂ ਉਹਨਾਂ ਨਾਲ ਕਟਾਇਆ ਬਹੁਤ ਜ਼ਿਆਦਾ, ਮਤਲਬ ਕਿ ਇਸ ਨੇ ਗੁੰਡਾਗਰਦੀ ਕੀਤੀ। ਔਰ ਪਿੱਛੇ ਔਰ ਇਹ ਫਿਰ ਇਹ ਕਹਿ ਰਿਹਾ, ਕਹਿੰਦਾ ਬ- ਉਹਨਾਂ ਨੂੰ ਕਹਿ ਰਿਹਾ ਬੰਦੇ ਬੁਲਾਓ ਜੀ, ਪਿੱਛੋਂ ਹੋਰ ਬੰਦੇ ਬੁਲਾਓ, ਔਰ ਸਾਡੇ ਤੇ ਇਹ ਅਟੈਕ ਕਰਾ ਰਿਹਾ। ਮਤਲਬ ਕਿ ਸਾਨੂੰ ਇਹ ਬਾਜੀਗਰਾਂ ਨੂੰ ਮਤਲਬ ਕਿ ਇਹ ਨੀਵਾਂ ਦਿਖਾਉਣ ਦੀ ਆ, ਕਹਿੰਦਾ ਗੱਡੀਆਂ ਭਰ ਕੇ ਆ ਜਾਓ ਔਰ ਇਹਨਾਂ ਨੂੰ ਫੜੋ ਔਰ ਇੱਥੇ ਲੜਾਈ ਕਰਾਉਣ ਦਾ ਇਸ ਮੁਲਾਜ਼ਮ ਨੇ ਬਹੁਤ ਜ਼ਿਆਦਾ ਮਤਲਬ ਕਿ ਸਾਡਾ ਇਹਨਾਂ ਨੇ ਇਸ ਤ- ਤਸਦੀਕ ਕਰ ਰਿਹਾ ਸੀਗਾ। ਅੱਜ ਇਹ ਇਹ ਸਾਨੂੰ ਮਰਾਣ ਤੇ ਚੜਿਆ ਹੋਇਆ ਸੀਗਾ, ਸਾਡਾ ਪਿੰਡ ਸਾਡਾ ਤਬਾਹ ਕਰਨ ਤੇ ਚੜਿਆ ਹੋਇਆ ਸੀਗਾ। ਇਸ ਮੁਲਾਜ਼ਮ ਨੇ ਸਾਡਾ ਅੱਜ ਜੋ ਦੇਖਿਆ ਸੀ, ਇਹ ਪ੍ਰਸ਼ਾਸਨ ਜੋ ਹੈ ਇੰਨੀ ਗੰਦੀ ਕਾਰਵਾਈ ਕਰ ਰਿਹਾ, ਇੰਨੀ ਮਾੜੀ ਸਰਕਾਰ ਹੈ, ਇੰਨੀ ਮਾੜੀ ਨੀਤੀਆਂ ਇਸ ਸਰਕਾਰ ਦੀਆਂ। ਇਸ ਸ- ਅਸੀਂ ਧਰਨਾ ਦੇਵਾਂਗੇ ਉੱਤੇ ਠੋਕ ਕੇ, ਇਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜੇ ਮੁਲਾਜ਼ਮ ਜਿਹੜੇ ਅਣਪਛਾਤੇ ਬੰਦੇ ਨੇ ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਅਸੀਂ ਧਰਨਾ ਦੇ ਕੇ ਚੱਕਾ ਜਾਮ ਕਰਾਂਗੇ। ਅ- ਅਸੀਂ ਇਹਨੂੰ ਹਿੱਲਣ ਨਹੀਂ ਦੇਵਾਂਗੇ, ਇੱਥੇ ਇੱਥੇ ਹੀ ਉਹਨਾਂ ਉਹਨਾਂ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ।
ਜਿਹੜੇ ਬੰਦੇ ਨਾਲ ਆਏ ਜੀ, ਜਿਹੜੇ ਬੰਦੇ ਨਾਲ ਆਏ ਆ, ਇਹਨਾਂ ਨੂੰ ਪਤਾ ਖੁਦ ਉਹਨਾਂ ਦੇ ਕ੍ਰਾਸ ਕੇਸ ਹੈ, ਉਹਨਾਂ ਦੀ ਜ਼ਮਾਨਤ ਵੀ ਨਹੀਂ ਕਰਾਈ, ਪੈਸੇ ਲੈ ਕੇ ਉਹਨਾਂ ਦੇ ਨਾਲ ਤੁਰਿਆ ਫਿਰਦਾ। ਉਹਨਾਂ ਦੇ ਕੇਸ ਹੈਗਾ ਨਹੀਂ ਹੈਗਾ ਦੱਸੋ ਜੀ? ਜਿਹੜਾ ਮੁੰਡਾ ਨਾਲ ਆ, ਬੋਲੋ ਜੀ ਥਾਣੇਦਾਰ ਸਾਹਿਬ। ਮੈਂ ਗੱਲ ਇਹ ਪੁੱਛ ਰਿਹਾ, ਹੈਗੀ ਨਾ ਹੈਗੀ ਨਾ ਜਮਾ ਜੋ ਵੀ ਲੈ ਨਹੀਂ, ਉਹਨਾਂ ਨੂੰ ਨਾਲ ਲਈ ਫਿਰਦੇ ਆ।
ਇਹ ਕਿਹੜਾ ਰਾਈਟ ਦਿੱਤਾ ਸਰ ਤੁਹਾਨੂੰ ਵੀ ਤੁਸੀਂ ਮਦਾਈ ਪਾਰਟੀ ਨੂੰ ਨਾਲ ਲੈ ਕੇ ਫਿਰੋ?
ਪਹਿਲਾਂ ਦੱਸੋ, ਚਾਰ ਸੌ ਪੰਜਾਹ ਹੈ ਨਹੀਂ ਉਹਨਾਂ ਤੇ? ਮਦਾਈ ਚਾਰ ਸੌ ਬਵੰਜਾ ਵਾਲਾ, ਤਿੰਨ ਸੌ ਤੇਈ ਵਾਲਾ, ਸੱਤ ਸੌ ਇਕਵੰਜਾ ਵਾਲਾ, ਉਹਨੂੰ ਗੱਡੀ 'ਚ ਬਿਠਾ ਲਈ ਫਿਰਦਾ। ਕਿਉਂ ਕਿ ਪੈਸੇ ਲੈ ਕੇ ਹੈ।
ਚਾਬੀ ਇਹਦੇ ਕੋਲ ਸੀ।
ਚਾਬੀ ਤੁਹਾਡੇ ਕੋਲ ਸੀ, ਤੁਹਾਡੇ ਸਾਹਮਣੇ ਕਿਰਪਾਨਾਂ ਰੱਖ ਕੇ ਆਏ, ਤੁਹਾਡੇ ਨਾਲ ਗੱਡੀ ਆ।
ਧੱਕੇ ਨਾਲ ਗੱਡੀ ਲੈ ਚੱਲਿਆ, ਮੈਂ ਨਹੀਂ ਲੈਣ ਜਾਣ ਦਿੱਤੀ ਗੱਡੀ।
ਮੇਰੀ ਗੱਲ ਸੁਣ ਲੈ, ਸਾਰਾ ਕਸੂਰ ਇਹਦਾ।
ਗੱਡੀ ਦੇ ਹਥਿਆਰ ਪਿੱਛੇ ਪਏ ਜੀ, ਗੱਡੀ ਬਾਹਰ ਖੜੀ ਆ, ਹਥਿਆਰ।
ਚਾਰ ਸੌ ਬਵੰਜਾ ਵਾਲਾ ਬੰਦਾ, ਇੱਕ ਮਿੰਟ, ਚਾਰ ਸੌ ਬਵੰਜਾ ਵਾਲਾ ਬੰਦਾ ਨਾਲ, ਤੇਈ ਵਾਲਾ ਨਾਲ, ਸੱਤ ਸੌ ਇਕਵੰਜਾ ਵਾਲਾ ਨਾਲ, ਉਹਨਾਂ ਨੂੰ ਨਾਲ ਲਈ ਫਿਰਿਆ ਫਿਰਦਾ।
ਜਿਹੜੇ ਜਿਹੜੇ ਹੁਸ਼ਿਆਰਪੁਰ ਤੋਂ ਨਾਲ ਚੱਕੀ ਫਿਰਦਾ, ਫੇ ਅਸਲਾ ਰਖਾਈ ਫਿਰਦਾ ਵਿੱਚ ਵੀ ਉਹਨਾਂ ਨੂੰ ਜਾ ਕੇ ਕੁੱਟਣਾ ਆ। ਸਾਰਾ ਕਸੂਰ ਹੈ ਥਾਣੇਦਾਰ ਦਾ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਗਿਆਨ ਚੰਦ ਹੈ ਜੀ।
ਇਹ ਲੜਾਈ ਕਿਹਦੇ ਨਾਲ ਤੁਹਾਡੇ?
ਇਹ ਸ- ਉਹ ਮੇਰੇ ਭਾਣਜੇ ਤੇ ਜੀਜਾ ਸੀ ਸੁੰਦਰ। ਅਸੀਂ ਇਹਨਾਂ ਨੂੰ ਦੱਸਿਆ ਵੀ ਬੈਠੋ ਤੁਸੀਂ, ਕੋਈ ਗੱਲ ਨਹੀਂ, ਇੱਥੇ ਹੀ ਹੈਗੇ ਉਹ। ਇਹਨਾਂ ਨੇ ਕਿਆ ਕੀਤਾ, ਇਹ ਮੁਲਾਜ਼ਮ ਜਿਹੜੇ ਦੋ ਸੀ, ਇਹ ਮੇਰੇ ਭਤੀਜੇ ਦੇ ਘਰ ਸੀਗੇ। ਜਦੋਂ ਮੇਰਾ ਭਾਣਜਾ ਭੱਜਿਆ ਮੇਰੇ ਭਤੀਜੇ ਦੇ ਘਰੋਂ, ਇਹਨਾਂ ਦੇ ਨਾਲ ਜਿਹੜਾ ਬੰਦਾ ਸੀ, ਉਹਨੇ ਇਹਨਾਂ ਦੇ ਸਾਹਮਣੇ ਹੀ ਦੌੜ ਕੇ ਉਹਨੇ ਡੰਡਾ ਹੀ ਮਾਰੇ। ਇਹਨਾਂ ਨੇ ਹੱਥ ਕੜੀ ਲਾਤੀ ਮੇਰੇ ਭਾਣਜੇ ਨੂੰ, ਇਹਨਾਂ ਨੇ ਕਟਵਾਇਆ ਜੀ। ਆ ਮੂੰਹ ਤੇ ਬੈਠੇ ਪੁੱਛ ਲਓ, ਮੂੰਹ ਤੇ ਬੈਠੇ ਪੁੱਛ ਲਓ।
ਬਹੁਤ ਸੱਟ ਲੱਗੀ ਉਹਨਾਂ ਦੇ।
ਬਾਅਦ ਚੋਂ ਫਿਰ ਉਹਨੇ।